ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਗੱਲ ਤਕਰੀਬਨ 9 ਸਾਲ ਪੁਰਾਣੀ ਆ। 12ਵੀਂ ਪਾਸ ਕਰਨ ਤੋਂ ਬਾਅਦ ਜਿੱਦਾਂ ਬਾਕੀ ਸਾਰਾ ਦੁਆਬਾ ਬਾਹਰ ਨੂੰ ਤੁਰਿਆ, ਆਪਣਾ ਵੀ ਉਹੀ ਹਾਲ ਸੀ। ਸੋਚਿਆ ਆਈਲਟਸ ਕਰਕੇ ਬਾਹਰ ਜਾਵਾਂਗਾ। ਇਸ ਲਈ ਆਈਲਟਸ ਕਰਨ ਲਈ ਜਲੰਧਰ ਬੱਸ ਸਟੈਂਡ ਦੇ ਬਾਹਰ ਡੈਫੋਡਿਲਸ ਨਾਮ ਦੇ ਇੱਕ ਕੋਚਿੰਗ ਸੈਂਟਰ ਸੀ, ਸ਼ਾਇਦ ਹੁਣ ਵੀ ਹੋਵੇ, ਉੱਥੇ ਦਾਖਲਾ ਲਿਆ। ਜਿਸ ਦਿਨ ਮੈਂ ਦਾਖਲਾ ਲਿਆ, ਉਸ ਦਿਨ ਹੀ ਇੱਕ ਕੁੜੀ ਨੇ ਵੀ ਮੇਰੇ ਨਾਲ ਹੀ ਦਾਖਲਾ ਲਿਆ। ਬਾਹਲੀ ਚਿੱਟੀ ਸੀ, ਜੀਨ ਪਾਈ। ਮੈਂ ਪਿੰਡ ਤੋਂ ਜਲੰਧਰ ਜਿੰਨੀ ਕੁ ਵਾਰ ਵੀ ਗਿਆ ਸਾਂ, ਜਾਂ ਤਾਂ ਨੋਟਰੀ ਟੈਸਟ ਕਰਵਾਉਣ ਗਿਆ ਸੀ ਤੇ ਜਾਂ ਫਿਰ ਹਸਪਤਾਲ ਕਿਸੇ ਬਿਮਾਰ ਰਿਸ਼ਤੇਦਾਰ ਦੀ ਰੋਟੀ ਦੇਣ ਉਸ ਦੇ ਘਰਦਿਆਂ ਨੂੰ। ਪਰ ਹੁਣ ਤਾਂ ਰੋਜ਼ ਜਾਇਆ ਕਰਨਾ ਸੀ, ਇਸ ਲਈ ਚਾਅ ਵੀ ਸੀ। ਮੈਨੂੰ ਉਸ ਕੁੜੀ ਨੇ ਆਪ ਬੁਲਾਇਆ। ਗੱਲਬਾਤ ਹੋਈ, ਕਹਿੰਦੀ ਮੈਂ ਵੀ ਆਈਲਟਸ ਕਰਨ ਆਈ ਹਾਂ। ਕਿਹਾ ਹਾਂਜੀ ਮੈਂ ਵੀ ਕਰਨੀ, ਪਰ ਚੱਕਰ ਇਹ ਸੀ ਉਹ ਪੰਜਾਬੀ ਨਹੀਂ ਸੀ ਬੋਲ ਪਾਉਂਦੀ, ਆਪਣੀ ਹਿੰਦੀ ਕਮਜ਼ੋਰ ਸੀ। ਮੇਰੀ ਟੁੱਟੀ ਭੱਜੀ ਹਿੰਦੀ ਸੁਣ ਕੇ ਉਸ ਦਾ ਹਾਸਾ ਨਾ ਬੰਦ ਹੋਵੇ। ਆਪਾਂ ਨੂੰ ਵੀ ਪਹਿਲੀ ਵਾਰ ਕਿਸੇ ਕੁੜੀ ਨੇ ਇੰਨਾ ਖੁੱਲ੍ਹ ਕੇ ਬੁਲਾਇਆ ਸੀ, ਪੈਰ ਨਾ ਲੱਗਣ ਧਰਤੀ ਤੇ। ਪਰ ਮੇਰੇ ਹਾਲਾਤ ਦੇਖ ਕੇ ਜੋ ਮੈਡਮ ਸੀ ਮੈਨੂੰ ਕਹਿੰਦੀ ਪਹਿਲਾਂ ਅੰਗਰੇਜ਼ੀ ਸਿੱਖਣ ਵਾਲੀ ਕਲਾਸ ਲਗਾਉਣੀ ਪੈਣੀ, ਤੇ ਉਹ ਕੁੜੀ ਨੂੰ ਸਿੱਧਾ ਆਈਲਟਸ ਵਾਲੀ ਕਲਾਸ 'ਚ ਭੇਜ ਦਿੱਤਾ। ਦਿਨ ਤਿੰਨ ਕੁ ਕੱਢੇ, ਮੈਂ ਅੜ ਗਿਆ ਕਿ ਮੈਂ ਆਪ ਹੀ ਕਰ ਲੂੰ, ਮੈਨੂੰ ਵੀ ਆਈਲਟਸ ਵਾਲੀ ਕਲਾਸ 'ਚ ਭੇਜੋ। ਚਲੋ ਕਰ ਕਰਾ ਕੇ ਮੈਂ ਚਲਾ ਗਿਆ ਉਸ ਕੁੜੀ ਦੀ ਕਲਾਸ 'ਚ। ਕੁਝ ਦਿਨਾਂ 'ਚ ਹੀ ਚੰਗੀ ਤਰ੍ਹਾਂ ਖੁੱਲ੍ਹ ਗਏ। ਮੇਰੀ ਉਹੀ ਪੇਂਡੂ ਮੱਤ, ਨਾ ਮੈਡਮ ਦਾ ਡਰ ਕੋਈ। 12 ਕੁ ਜਾਣੇ ਸੀ ਕਲਾਸ 'ਚ, ਸਾਰੇ ਪੜ੍ਹਨ ਵਾਲੇ, ਇੱਕ ਦੋ ਕੁ ਮੇਰੇ ਵਰਗੇ ਹੋਰ। ਉਹ ਕੁੜੀ ਬਹੁਤ ਹੱਸਦੀ ਸੀ। ਇੱਕ ਮਹੀਨੇ ਹੀ ਬਹੁਤ ਖੁੱਲ੍ਹ ਗਏ ਅਸੀਂ। ਮੇਰਾ ਕੰਮ ਉਸਨੂੰ ਹਸਾਉਣਾ ਸੀ ਤੇ ਉਸਦਾ ਕੰਮ ਮੈਨੂੰ ਨਕਲ ਮਰਵਾਉਣਾ, ਕਿਉਂਕਿ ਅੰਗਰੇਜ਼ੀ ਆਪਣੀ ਲੋੜ ਤੋਂ ਜ਼ਿਆਦਾ ਕਮਜ਼ੋਰ ਸੀ। ਸਵਾ ਕੁ ਮਹੀਨੇ ਬਾਅਦ ਇੱਕ ਦਿਨ ਸਵੇਰੇ ਮੈਂ ਹਜੇ ਸੈਂਟਰ ਦੇ ਅੰਦਰ ਜਾਣ ਹੀ ਲੱਗਾ ਸੀ, ਉਸਨੂੰ ਇੱਕ ਮੁੰਡਾ ਛੱਡਣ ਆਇਆ। ਮੈਂ ਹੈਰਾਨ ਜਿਹਾ ਹੋ ਕੇ ਪੁੱਛਿਆ, ਇਹ ਕੌਣ ਸੀ? ਖੁਸ਼ ਹੋ ਕੇ ਕਹਿੰਦੀ, ਇਹ ਤਾਂ ਮੇਰਾ ਫਿਆਂਸੇ ਸੀ। ਸੀਗਾ ਤਾਂ ਮੰਗੇਤਰ ਉਸਦਾ, ਪਰ ਅੰਗਰੇਜ਼ੀ ਦੀ ਘੱਟ ਜਾਣਕਾਰੀ ਕਰਕੇ ਮੈਂ ਚਾਚੇ ਤਾਏ ਦਾ ਮੁੰਡਾ ਸਮਝ ਬੈਠਾ। ਹਰ ਰੋਜ਼ ਗੱਲਾਂ ਹੋਣੀਆਂ, ਉਹ ਥੋੜ੍ਹੀ ਜਿਹੀ ਪੰਜਾਬੀ ਤੇ ਮੈਂ ਹਿੰਦੀ ਵੀ ਸਿੱਖ ਗਿਆ। ਮੇਰੇ ਦੋ ਪੱਕੇ ਯਾਰ ਪਿੰਡ, ਉਹਨਾਂ ਨੂੰ ਸਭ ਦੱਸਣਾ ਆ ਕੇ, ਉਹ ਵੀ ਸਤਿਕਾਰਯੋਗ ਭਾਬੀ ਵਾਲੀ ਫੀਲਿੰਗ ਲਈ ਬੈਠੇ ਸੀ। ਸੋਹਣੀ ਵੀ ਬਹੁਤ ਸੀ ਸੁੱਖ ਨਾਲ, ਸਾਰੀ ਕਲਾਸ ਤੋਂ ਵੱਧ ਮੇਰੇ ਨਾਲ ਹੀ ਬਣਦੀ ਸੀ।
ਇੰਝ ਹੀ 3 ਕੁ ਮਹੀਨੇ ਲੰਘ ਗਏ। ਇੱਕ ਦਿਨ ਦੱਸਿਆ ਉਸਨੇ, ਕੱਲ੍ਹ ਜਨਮਦਿਨ ਮੇਰਾ। ਮੈਂ ਆਪਣੇ ਦੋਸਤਾਂ ਨੂੰ ਦੱਸਿਆ, ਉਹ ਕਹਿੰਦੇ, ਬੱਸ ਕੱਲ੍ਹ ਪ੍ਰਪੋਜ਼ ਕਰ ਦੀਂ, ਪੱਕਾ ਹਾਂ ਹੀ ਕਰੂ। ਮੈਂ ਕਿਹਾ ਠੀਕ ਆ। ਦੂਜੇ ਦਿਨ ਤਿੰਨ ਦੋਸਤ ਨਾਲ ਦੇ ਸ਼ਹਿਰ ਗਏ, ਇੱਕ ਗੁੱਡਾ ਖਰੀਦਿਆ ਲਵ you ਲਿਖੇ ਵਾਲਾ, ਇੱਕ ਚਾਕਲੇਟ। ਜ਼ਿੰਦਗੀ 'ਚ ਪਹਿਲੀ ਵਾਰ ਗੁੱਡਾ ਤੇ 100 ਰੁਪਏ ਵਾਲੀ ਚਾਕਲੇਟ ਖਰੀਦੀ ਸੀ, ਬੜੇ ਚਾਅ ਨਾਲ। ਮੈਂ ਰੋਜ਼ ਬੱਸ 'ਤੇ ਜਾਂਦਾ ਸੀ, ਪਰ ਉਸ ਦਿਨ ਡਿਸਕਵਰ ਮੋਟਰਸਾਈਕਲ 'ਤੇ ਚੱਲਣਾ ਸੀ। ਇੱਕ ਦੋਸਤ ਕਹਿੰਦਾ, ਤੂੰ ਐਕਟਿਵਾ ਲੈ ਜਾ, ਸ਼ਹਿਰ ਦੀਆਂ ਕੁੜੀਆਂ ਨੂੰ ਬਹੁਤ ਪਸੰਦ ਹੁੰਦੀ। ਮੈਂ ਕਿਹਾ, ਨਾ ਨਾ, ਐਕਟਿਵਾ ਤਾਂ ਉਸਦਾ ਫਾਈਨਾਂਸਾ ਚੁੱਕੀ ਫਿਰਦਾ, ਛੱਡਣ ਆਉਂਦਾ ਹੁੰਦਾ ਉਸਨੂੰ। ਮੇਰਾ ਇੱਕ ਦੋਸਤ ਜਿਸਨੂੰ ਅੰਗਰੇਜ਼ੀ ਆਉਂਦੀ ਸੀ, ਉਸਨੇ ਦੁਬਾਰਾ ਪੁੱਛਿਆ। ਮੈਂ ਫਿਰ ਕਿਹਾ ਫਾਈਨਾਂਸਾ। ਮੈਨੂੰ ਕਹਿੰਦਾ, ਫਾਈਨੈਂਸੇ ਕੀ ਹੁੰਦਾ? ਮੈਂ ਕਿਹਾ, ਤਾਏ ਚਾਚੇ ਦਾ ਮੁੰਡਾ। ਮੇਰੀ ਧੌਣ 'ਤੇ 80 ਦੀ ਸਪੀਡ ਨਾਲ ਚਪੇੜ ਮਾਰ ਕੇ ਕਹਿੰਦਾ, ਫਾਈਨੈਂਸੇ ਦਾ ਮਤਲਬ ਉਹ ਮੰਗੀ ਹੋਈ ਆ ਉਸ ਨਾਲ। ਇਸ ਤੋਂ ਪਹਿਲਾਂ ਚਪੇੜ ਦੀ ਸੱਟ ਨਾਲ ਮੇਰੀ ਅੱਖ ਭਰਦੀ, ਦੋਨਾਂ ਨੇ ਜੱਫੀ ਪਾ ਕੇ ਹੱਸਣਾ ਸ਼ੁਰੂ ਕਰਤਾ। ਜਿਸਨੇ ਚਪੇੜ ਮਾਰੀ ਕਹਿੰਦਾ, ਕੋਈ ਨਾ, ਅਸੀਂ ਹੈਗੇ ਆਂ, ਫਿਕਰ ਨਾ ਕਰ, ਕੁਝ ਨਹੀਂ ਹੋਇਆ। ਚੱਲ ਬੂਥਾ ਸਹੀ ਕਰ ਤੇ ਉਸ ਕੁੜੀ ਲਈ ਜੋ ਵੀ ਲਿਆ ਦੇ ਕੇ ਆ। ਉਂਝ ਸਾਡਾ ਤਿੰਨਾਂ ਦਾ ਦਿਲ ਕੰਧ 'ਚ ਸਿਰ ਮਾਰਨ ਨੂੰ ਕਰੇ। ਫਿਰ ਮੈਂ ਫੋਨ ਕੀਤਾ ਤੇ ਪੁੱਛਿਆ, ਫਾਈਨੈਂਸਾ ਕਿੱਦਾਂ ਤੇਰਾ? ਕਹਿੰਦੀ, ਆ ਜਾ, ਉਹ ਵੀ ਆਉਣਾ ਅੱਜ। ਮੈਂ ਕਿਹਾ ਠੀਕ ਆ। ਗਿਆ ਸ਼ਹਿਰ, ਉਹ ਵੀ ਸਭ ਹੈਰਾਨ ਹੋ ਗਏ ਗੁੱਡਾ ਦੇਖ ਕੇ। ਮੈਂ ਦਿੱਤਾ ਤੇ ਕਿਹਾ, ਤੁਸੀਂ ਤੇ ਤੁਹਾਡਾ ਫਾਈਨਾਂਸਾ ਖੁਸ਼ ਰਹੋ ਹਮੇਸ਼ਾ। ਹੱਸ ਕੇ ਬਹੁਤ ਖੁਸ਼ ਹੋ ਕੇ ਕਹਿੰਦੀ, ਪਾਗਲ, ਫਿਐਂਸੇ ਹੋਤਾ ਹੈ, ਫਾਈਨਾਂਸਾ ਨਹੀਂ। ਦੂਜੇ ਦਿਨ ਮੈਂ ਅੰਗਰੇਜ਼ੀ ਸਿੱਖਣ ਵਾਲੀ ਕਲਾਸ 'ਚ ਜਾ ਬੈਠਾ। ਮੇਰੇ ਆਈਲਟਸ ਕਰਦੇ ਕਰਦੇ ਉਹਨੇ ਪੇਪਰ ਪਾ ਕੇ ਆਸਟ੍ਰੇਲੀਆ ਦਾ ਵੀਜ਼ਾ ਵੀ ਲੈ ਲਿਆ ਤੇ ਆਪਣੇ ਫਿਆਂਸੇ ਨਾਲ ਵਿਆਹ ਕਰਵਾ ਕੇ ਸ਼ਾਇਦ ਉਹਨੂੰ ਵੀ ਨਾਲ ਹੀ ਲੈ ਗਈ ਸੀ। 8 ਮਹੀਨੇ ਲਗਾ ਕੇ 5, 5.5 ਬੈਂਡ ਲਏ, ਪਰ ਏਜੰਟ ਮਾੜਾ ਟੱਕਰਿਆ। 6-7 ਮਹੀਨੇ ਮੇਰੇ ਪੈਸੇ ਦੱਬੀ ਰੱਖੇ, ਫਿਰ ਪੈਸੇ ਵਾਪਸ ਕਰ ਦਿੱਤੇ, ਕਹਿੰਦਾ ਵੀਜ਼ਾ ਨਹੀਂ ਲੱਗਣਾ। ਅਸੀਂ ਵੀ ਰਿਸ਼ਤੇਦਾਰਾਂ ਤੋਂ ਇਕੱਠੇ ਕਰਕੇ ਦਿੱਤੇ ਸੀ, ਫਿਰ ਵਾਪਸ ਕਰਤੇ ਸਭ ਦੇ। ਹੁਣ ਅਰਬ 'ਚ ਬੈਠਾ, ਹਰ ਮਹੀਨੇ 25 ਕੁ ਹਜ਼ਾਰ ਪਾ ਤਾ, ਘਰ ਵਧੀਆ ਗੁਜ਼ਾਰਾ ਚੱਲ ਰਿਹਾ। ਵਧੀਆ ਸੁਭਾਅ ਸੀ ਉਸ ਕੁੜੀ ਦਾ, ਰੱਬ ਖੁਸ਼ ਰੱਖੇ। ਅੱਜ ਸੋਚਦਾ ਸੀ, ਉਹ ਫਿਐਂਸੇ ਵਾਲੀ ਤਾਂ ਹੁਣ ਬੇਬੀਜ਼ ਵਾਲੀ ਵੀ ਹੋ ਗਈ ਹੋਣੀ ਹੈ। ਧੰਨਵਾਦ ਦੋਸਤੋ, ਕਹਾਣੀ ਚੰਗੀ ਲੱਗੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਚੱਲਦੇ ਹਾਂ, ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।